ਸੱਚੀ ਗੱਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੀ YouTube ਚੈਨਲ Audio Book by Mandeep Kaur ਦੇ ਵਿੱਚ ਅੱਜ ਦੀ ਕਹਾਣੀ ਹੈ ਜੀ ਕੀਮਾ ਮਲ ਕੀ ਤਿੰਨ ਚਾਰ ਦਹਾਕੇ ਪਹਿਲਾਂ ਅਪ ਤੱਕ ਪੰਜਾਬ ਦੇ ਪਿੰਡਾਂ ਵਿੱਚ ਮੰਗਣੇ ਵਿਆਹ ਜਾਂ ਕਿਸੇ ਹੋਰ ਖੁਸ਼ੀ ਦੇ ਮੌਕੇ ਤੇ ਕੋਠੀਆਂ ਦੀਆਂ ਛੱਤਾਂ ਉੱਤੇ ਲਾਊਡ ਸਪੀਕਰ ਰੱਖ ਕੇ ਰਿਕਾਰਡ ਸੁਣਨਾ ਆਮ ਵਿੱਚ ਦਰਵਾਜ ਸੀ ਕਈ ਕਈ ਦਿਨੇ ਮਸ਼ੀਨੀ ਤਵਿਆਂੇ ਰੌਣਕਾਂ ਲਾਈ ਰੱਖਣੀਆਂ ਜਾਦ ਗੜ ਮੁਗਲਾਵੇ ਦੀਆਂ ਨਾਰਾਂ ਪਿੰਗਾ ਝੂਟਦੀਆਂ ਵਾਲਾ ਰਿਕਾਰਡ ਬਚਣਾ ਤਾਂ ਕੀਮਾ ਮਲਕੀ ਦੀ ਮੁਹੱਬਤ ਨੇ ਸਰੋਤਿਆਂ ਦੇ ਦਿਲਾਂ ਵਿੱਚ ਅਨੂਠੀਆਂ ਤਰ੍ਹਾਂਾਂ ਛੇੜ ਦੇਣੀਆਂ ਅਤੇ ਵਫਾ ਦੀ ਸਾਖਸ਼ਾਤ ਮੂਰਤ ਸਿੱਦਕ ਬਾਣ ਮਲਕੀ ਦੇ ਹਸਨਾ ਭਰੇ ਚਿਹਰੇ ਤੇ ਸਰੋਤਿਆਂ ਦੇ ਮਨਾਂ ਦੀਆਂ ਅੱਖਾਂ ਅੱਗੇ ਆਸਾਕਾਰ ਰੂਪ ਧਾਰਨਾ ਮਲਕੀ ਸਿੰਧੇ ਇਲਾਕੇ ਦੇ ਪਿੰਡ ਗੜ ਮੁਗਲਾਣੇ ਦੇ ਖਾਂਦੇ ਪਿੰਦੇ ਬੜੈਂਚ ਜੱਟ ਰਾਏ ਮੁਬਾਰਕ ਅਲੀ ਦੀ ਲਾਡਲੀ ਧੀ ਸੀ ਉਸ ਦਾ ਬਾਪ ਪਿੰਡ ਦਾ ਚੌਧਰੀ ਤੇ ਨੰਬਰਦਾਰ ਸੀ ਅਤੇ ਉਹਦਾ ਚਾਚਾ ਦਰਿਆ ਅਕਬਰ ਬਾਦਸ਼ਾਹ ਦੇ ਰਾਜ ਦਰਬਾਰ ਵਿੱਚ ਸੂਬੇਦਾਰ ਸੀ ਰਾਏ ਮੁਬਾਰਕ ਦੇ ਦੋ ਗੇਲੀਆਂ ਵਰਗੇ ਪੁੱਤਰ ਸਨ ਅਖਤੂ ਤੇ ਵਖਤੂ ਸਰਕਾਰੀ ਦਰਬਾਰੇ ਚੌਧਰੀ ਦੀ ਚੰਗੀ ਪੁੱਛ ਪ੍ਰਤੀਤ ਹੋਣ ਕਰਕੇ ਉਹਨਾਂ ਦਾ ਇਲਾਕੇ ਵਿੱਚ ਚੰਗਾ ਦਬਦਬਾ ਸੀ ਘਰ ਵਿੱਚ ਕਿਸੇ ਵੀ ਕਿਸਮ ਦੀ ਟੋਟ ਨਹੀਂ ਸੀ ਚਾਰੇ ਬੰਨੇ ਸਭੇ ਖੈਰਾਂ ਸਨ ਦੋਨੋਂ ਪੁੱਤਰ ਵਿਆਹੇ ਹੋਏ ਸਨ ਮਲਕੀ ਦੀ ਮਾਂ ਜਮਲੋ ਪਰਿਵਾਰਕ ਸੁਖ ਭੋਗ ਰਹੀ ਸੀ ਉਸ ਨੂੰ ਕੇਵਲ ਇੱਕ ਗੱਲ ਦੀ ਚਿੰਤਾ ਸੀ ਕੌੜੀ ਵੇਲ ਵਾਂਗ ਵੱਧ ਰਹੀ ਮਲਕੀ ਲਈ ਬਾਹਰ ਲੱਪਣ ਦੀ ਮਲਕੀ ਤੇ ਆਏ ਦੇਣੇ ਲੋੜੇ ਦਾ ਰੂਪ ਚੜ੍ਹ ਰਿਹਾ ਸੀ ਤੇ ਉਸ ਦੇ ਹੁਸਨ ਦੀ ਚਰਚਾ ਸੱਥਾਂ ਵਿੱਚ ਹੋ ਰਹੀ ਸੀ ਜੇ ਮੰਨ ਲਓ ਮਲਕੀ ਦੇ ਹੁਸਨ ਨੂੰ ਵੇਖ-ਵੇਖ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੀ ਸੀ ਜਿਸ ਨੇ ਅਜਿਹੀ ਹੁਸਨਾ ਭਰੀ ਧੀ ਨੂੰ ਜਨਮ ਦਿੱਤਾ ਸੀ ਪਰ ਇਹ ਹੁਸਨ ਜਮਾਲੋ ਲਈ ਚਿੰਤਾ ਦਾ ਖੌ ਬਣਿਆ ਹੋਇਆ ਸੀ ਉਸ ਦਾ ਪਾਪ ਸਭ ਕਾਸੇ ਤੋਂ ਬੇਨਿਆਜ਼ ਹੋ ਕੇ ਬੇਫਿਕਰ ਜ਼ਿੰਦਗੀ ਬਤੀਤ ਕਰ ਰਿਹਾ ਸੀ ਉਹਦੀ ਤੀ ਜਵਾਨੀ ਦੀਆਂ ਬਰੂਹਾਂ ਤੇ ਆਣ ਖਲੋਤੀ ਸੀ ਪਰ ਉਸ ਨੂੰ ਕੋਈ ਚਿੰਤਾ ਨਹੀਂ ਸੀ ਰਾਏ ਮੁਬਾਰਕ ਅਬੇੜੇ ਸੁਭਾ ਦਾ ਮਾਲਕ ਸੀ ਜਿਸ ਕਰਕੇ ਜਮਾਲੋ ਉਹਦੇ ਨਾਲ ਮਲਕੀ ਬਾਰੇ ਕੋਈ ਗੱਲ ਕਰਨੋਂ ਝਿਜਕਦੀ ਸੀ ਆਖਰ ਇੱਕ ਦਿਨ ਹਿੰਮਤ ਇਕੱਠੀ ਕਰਦਿਆਂ ਜਮਾਲੋ ਨੇ ਚੌਧਰੀ ਨੂੰ ਆਖਿਆ ਆਖਿਆ ਮਲਕੀ ਦੇ ਅੱਬਾ ਤੂੰ ਕਿਉਂ ਅੱਖਾਂ ਮੁੰਦੀ ਫਿਰਦਾ ਹੈ ਤੇਰੇ ਬੂਹੇ ਤੇ ਕੋਠੇ ਜਿੱਡੀ ਧੀ ਬੈਠੀ ਹੈ ਉਹਨੂੰ ਵਿਹਣ ਦਾ ਕੋਈ ਪੰਨ ਸੁਭ ਕਰ ਰਾਏ ਮੁਬਾਰਕ ਸੱਚਮੁੱਚ ਹੀ ਮਲਕੀ ਵੱਲੋਂ ਅਵੇਸਲਾ ਹੋਇਆ ਬੈਠਾ ਸੀ ਉਹਦੇ ਲਈ ਤਾਂ ਉਹ ਅਜੇ ਵੀ ਗੁੱਡੀਆਂ ਪਟੋਲਿਆਂ ਨਾਲ ਖੇਡਦੀ ਬੱਚੀ ਸੀ ਭਾਗਵਾਨ ਨੇ ਤੁਕਾ ਨੂੰ ਆਪਣਾ ਲਹੂ ਛੜਦੀ ਹੈ ਮਲਕੀ ਦਾ ਚਾਚਾ ਦਰੀਆ ਹੈਗਾ ਆਪੇ ਕੋਈ ਇਹਦੇ ਹਾਨ ਪ੍ਰਵਾਨ ਦਾ ਬਰ ਲੱਭਦੇ ਉਹ ਭਲਕੇ ਚਿੱਠੀ ਲਿਖਦਾ ਉਹਨੂੰ ਅਗਲੀ ਭਲਕ ਰਾਏ ਮੁਬਾਰਕ ਨੇ ਆਪਣੇ ਛੋਟੇ ਵੀਰ ਦਰੀਏ ਨੂੰ ਚਿੱਠੀ ਲਿਖ ਭੇਜੀ ਵੱਡੇ ਭਰਾ ਦੀ ਚਿੱਠੀ ਮਿਲਦੀਆਂ ਸਾਰੇ ਦਰੀਏ ਨੂੰ ਖੁਸ਼ੀਆਂ ਚੜ ਗਈਆਂ ਰਾਜਦਰਬਾਰ ਦੀ ਨੌਕਰੀ ਕਰਦਿਆਂ ਉਹਦੇ ਅੰਦਰ ਖੁਦਗਰਜ਼ੀ ਦੇ ਅੰਸ਼ ਪ੍ਰਵੇਸ਼ ਕਰ ਚੁੱਕੇ ਸਨ ਉਹ ਆਪਣੇ ਨਿੱਜੀ ਹਿੱਤਾਂ ਲਈ ਕੁਝ ਵੀ ਕਰ ਸਕਦਾ ਸੀ ਪਰੀਆਂ ਵਰਗੀ ਉਸ ਦੀ ਹਸਨਾ ਪਰਿਪਤੀ ਜੀ ਮਲਕੀ ਉਹਦੇ ਲਈ ਇੱਕ ਅਜਿਹੀ ਗਿੱਦੜ ਸਿੰਘੀ ਸਾਬਤ ਹੋ ਸਕਦੀ ਸੀ ਜਿਸ ਰਾਹੀਂ ਉਹ ਬਾਦਸ਼ਾਹ ਦੇ ਦਰਬਾਰ ਵਿੱਚ ਉੱਚ ਪਦਵੀ ਪ੍ਰਾਪਤ ਕਰ ਦਸਕਰ ਸਕਦਾ ਸੀ ਹੁਸਨ ਪ੍ਰਸਤ ਅਕਬਰ ਕਚੀਆਂ ਕਹਿਲਾਂ ਦਾ ਰਸੀਆ ਸੀ ਦਰੀਏ ਨੇ ਆਪਣੇ ਨਿੱਜੀ ਹਿੱਤਾਂ ਨੂੰ ਮੁੱਖ ਰੱਖਦਿਆਂ ਮਲੂਕੜੀ ਮਲਕੜੀ ਮਲਕੀ ਰਾਹੀ ਉਸ ਦੀ ਇਸ ਕਮਜ਼ੋਰੀ ਦਾ ਲਾਭ ਉਠਾਉਣ ਦਾ ਮਨ ਬਣਾ ਲਿਆ ਆਥਣ ਪਸਰ ਰਹੀ ਸੀ ਜਦੋਂ ਦਰੀਆ ਗੜ ਮੁਗਲਾਣੇ ਪੁੱਛਾ ਉਸ ਨੂੰ ਵੇਖ ਕੇ ਉਹਦੇ ਵੱਡੇ ਭਰਾ ਰਾਏ ਮੁਬਾਰਕ ਅਤੇ ਦੋਨੋਂ ਭਤੀਜਿਆਂ ਨੂੰ ਖੁਸ਼ੀਆਂ ਚੜ ਗਈਆਂ ਆਂਢੀ ਗੁਆਂਢੀ ਉਹਦੀ ਖਬਰ ਸਾਰ ਲੈਣਾ ਇਹ ਕਰਦੀਆਂ ਜਨਾਨੀਆਂ ਰੋਟੀ ਟੁਕ ਦੀ ਆਹਰ ਵਿੱਚ ਰੁੱਝ ਗਈਆਂ ਮੁਰਗ ਮੁਸੱਲ੍ਹਾ ਪੁੰਨੇ ਗਏ ਦਰਿਯੇ ਅਤੇ ਮੁਬਾਰਕ ਨੇ ਬੋਤਲਾਂ ਦੇ ਡੱਟ ਖੋਲ ਲਏ ਉਹਦੇ ਭਤੀਜੇ ਉਹਦੀ ਖਾਤਰਤਾਰੀ ਵਿੱਚ ਪੇਸ਼ ਸਨ ਭਾਬੀ ਜਮਾਲੋ ਦਾ ਚਾਅ ਚੱਲਿਆ ਨਹੀਂ ਸੀ ਜਾਂਦਾ ਜਵਾਨੀ ਬਹਾਨੀ ਦੋਹਾ ਭਰਾਵਾਂ ਦੀ ਗੱਲਬਾਤ ਸੁਣਨ ਦਾ ਯਤਨ ਕਰ ਰਹੀ ਸੀ ਅੰਨ ਪਾਣੀ ਛਗਣ ਚ ਕੋਣ ਮਗਰੋਂ ਜਨਾਨੀਆਂ ਆਪਣੇ ਕਮਰੇ 'ਚ ਚਵੀਆਂ ਗਈਆਂ ਦਰਿਯਾ ਤੇ ਮੁਬਾਰਕ ਮੰਜੀਆਂ ਤੇ ਲੰਬੇ ਪੈ ਗਏ ਦਰਿਯਾ ਆਪਣੇ ਦਿਲ ਦੀ ਗੱਲ ਕਰਨ ਲਈ ਉਤਾਵਲਾ ਸੀ ਆਖਰ ਉਹਨੇ ਗੱਲ ਤੋਰੀ ਬੜੇ ਭਾਈ ਜਾਗਦੈ ਗੱਲ ਮੂੰਹੋਂ ਕੱਢਣੀ ਬੜੀ ਔਖੀ ਐ ਚੰਗੇ ਰਿਸ਼ਤੇਦਾਰ ਲੱਭਣੇ ਕਿਹੜਾ ਖਾਲਾ ਜੀ ਦਾ ਵਾੜਾ ਐ ਵਾਰ-ਵਾਰ ਤਾਂ ਰਿਸ਼ਤੇ ਲੱਭਦੇ ਨਹੀਂ ਚੰਗੇ ਪਰਿਵਾਰ ਨਾਲ ਹੱਥ ਜੁੜ ਜਾਣ ਤਾਂ ਧੀ ਸੁਖਾਲੀ ਤੇ ਮਾਪੇ ਵੀ ਸੁਖਾਲੇ ਬੜੇ ਭਾਈ ਜੇ ਮੇਰੀ ਗੱਲ ਮੰਨੇ ਤਾਂ ਆਪਾਂ ਆਪਣੀ ਮਲਕੀ ਦਾ ਰਿਸ਼ਤਾ ਬਾਦਸ਼ਾਹ ਅਕਬਰ ਨਾਲ ਕਰ ਦਿੰਦੇ ਹਾਂ ਉਹ ਮੇਰੇ ਤੋਂ ਬਾਹਰ ਨਹੀਂ ਐਡੇ ਵੱਡੇ ਸਾਖ ਨਾਲ ਸਿਰ ਜੋੜਨ ਨਾਲ ਸਾਰੇ ਖਾਨਦਾਨ ਨੂੰ ਬਹੁਤ ਫਾਇਦਾ ਨਾਲੇ ਮਲਕੀ ਰਾਜ ਕਰੂ ਗੋਲੀਆਂ ਤੇ ਹੁਕਮ ਚਲਾਉ ਨਾਲੇ ਆਪਾਂ ਸਰਦਾਰੀਆਂ ਭੋਗਾਂਗੇ ਰਾਈ ਮੁਬਾਰਕ ਦੇ ਚਿੱਤ ਚੇਤੇ ਵੀ ਨਹੀਂ ਸੀ ਕਿ ਦਰਿਆ ਐਡੀ ਵੱਡੇ ਕੱਲ ਆਖ ਦੇਵੇਗਾ ਉਹ ਇੱਕਦਮ ਅੱਗ ਦੇ ਭੁੱਖੇ ਵਾਂਗ ਉੱਠ ਕੇ ਬੈਠ ਗਿਆ ਤੇ ਆਪਣੇ ਆਪ ਨੂੰ ਮਸਹੀ ਕਾਬੂ ਕਰਦੇ ਆ ਬੋਲਿਆ ਛੋਟਾ ਬੀਰ ਤੂੰ ਇਹ ਗੱਲ ਕਿਵੇਂ ਸੋਚ ਲਈ ਮੈਂ ਆਪਣੀ ਮਲੂਕ ਜਹੀ ਗੁੱਡੀਆਂ ਪਟੋਲੀਆਂ ਨਾਲ ਖੇਡਦੀ ਧੀ ਨੂੰ ਬੁੱਢੇ ਖੋਸੜ ਅਕਬਰ ਦੇ ਲਾੜੇ ਲਾ ਕਿਵੇਂ ਲਾ ਦਿਆਂ ਇਹਦੇ ਨਾਲੋਂ ਤਾਂ ਉਹਨੂੰ ਕਿਸੇ ਖੂਂਚ ਖਾਤੇ ਵਿੱਚ ਧੱਕਾ ਦੇਣਾ ਬਿਹਤਰ ਹੈ ਦਰਿਆ ਮਵਾਰਕ ਦੇ ਕੰਬੇ ਸੁਭਾ ਤੋਂ ਵਾਕਿਫ ਸੀ ਉਹਨੇ ਚੁੱਪ ਰਹਿਣਾ ਹੀ ਬਿਹਤਰ ਸਮਝਿਆ ਦੋਨੋਂ ساری ਰਾਤ ਉਸਲਵਟੇ ਭੰਨਦੇ ਰਹੇ ਦਰਯੇ ਦੇ ਸਾਰੇ ਮਨਸੂਬੇ ਧਰੇ ਧਰਾਏ ਰਹਿ ਗਏ ਉਹਨੂੰ ਰੋਸ ਸੀ ਕਿ ਉਹਦੇ ਵੱਡੇ ਭਰਾ ਨੇ ਉਸ ਦੀ ਗੱਲ ਨਹੀਂ ਸੀ ਮੰਨੀ ਬਦਲੇ ਦੀ ਭਾਵਨਾ ਉਹਦੇ ਅੰਦਰ ਅੰਦਰ ਘਰ ਕਰ ਚੁੱਕੀ ਸੀ ਉਹਨੂੰ ਰਾਜ ਦਰਬਾਰ ਦਾ ਨਸ਼ਾ ਸੀ ਉਹਨੇ ਮਨ ਵਿੱਚ ਕਿਹਾ ਵੇਖਾਂਗੇ ਕਿੱਡਾ ਵੱਡਾ 나ਡੂ ਖਾ ਮਲਕੀ ਨੂੰ ਵਿਆਹ ਕੇ ਲੈ ਜਾਉ ਉਹ ਅਗਲੀ ਸਵੇਰ ਬਿਨਾਂ ਕੁਝ ਖਾਦੇ ਪੀਤੇ ਗੁੱਸੇ ਨਾਲ ਭਰਿਆ ਪੀਤਾ ਦਿੱਲੀ ਨੂੰ ਰਵਾਨਾ ਹੋ ਗਿਆ ਦਰਯੇ ਦੇ ਵਤੀਰੇ ਨੇ رائے ਮੁਬਾਰਕ ਦੇ ਪਰਿਵਾਰ ਵਿੱਚ ਸੋਗੀ ਮਾਹੌਲ ਪੈਦਾ ਕਰ ਦਿੱਤਾ ਮੁਬਾਰਕ ਨੇ ਦਰੀਏ ਨਾਲ ਹੋਈ ਉਹ ਗੱਲਬਾਤ ਆਪਣੇ ਪਰਿਵਾਰ ਵਿੱਚ ਬੜੀ ਗੰਭੀਰਤਾ ਨਾਲ ਵਿਚਾਰੀ ਜਮਾਲੋ ਬੜੀ ਗੰਭੀਰਤਾ ਨਾਲ ਮਲਕੀ ਦਾ ਵਿਆਹ ਛੇਤੀ ਕਰਨ ਬਾਰੇ ਆਖ ਰਹੀ ਸੀ ਬਾਦਸ਼ਾਹ ਦਾ ਕੀ ਐ ਮਤੇ ਦਰੀਏ ਤੇ ਕਹੇ ਤੇ ਮਲਕੀ ਨੂੰ ਜੋਰੀ ਪਰਨਾ ਕੇ ਲੈ ਜਾਵੇ ਜਮਾਲੋ ਦੀ ਵੱਡੀ ਭੈਣ ਲਾਲੋ ਤਖਤ ਹਜ਼ਾਰੇ ਦੇ ਚੌਧਰੀ ਮੋਜੂ ਦੇ ਵੱਡੇ ਘਰ ਜਾਨੀ ਚੌਧਰੀ ਨਾਲ ਵਿਆਹੀ ਹੋਈ ਸੀ ਲਾਲੋ ਦੇ ਪਹਿਲੇ ਜਨਮੇ ਸਮੇਂ ਜਦੋਂ ਕੀਮੇ ਦਾ ਜਨਮ ਹੋਇਆ ਜਮਾਲੋ ਤਖਤ ਹਜ਼ਾਰੇ ਆਈ ਹੋਈ ਸੀ ਮੁੰਡੇ ਦੇ ਮਸਤਕ ਨੂੰ ਵੇਖ ਕੇ ਜਮਾਲੋ ਨੇ ਆਪਣੇ ਮਨ ਨਾਲ ਫੈਸਲਾ ਕਰ ਲਿਆ ਕਿ ਜੇ ਪਾਕ ਰਸੂਲ ਨੇ ਚਾਹਿਆ ਤਾਂ ਉਹ ਆਪਣੀ ਧੀ ਦਾ ਲੜ ਆਪਣੀ ਭੈਣ ਨੂੰ ਫੜਾ ਕੇ ਦੋਹਾਂ ਪਰਿਵਾਰਾਂ ਨੂੰ ਪੱਕੇ ਤੌਰ ਤੇ ਇਕੱਠਿਆਂ ਕਰ ਦੇਵੇਗੀ ਉਦੋਂ ਉਹ ਹਾਮਲਾ ਸੀ ਤੇ ਦਿਨ ਪਾ ਕੇ ਮਲਕੀ ਨੇ ਜਨਮ ਲਿਆ ਸੀ ਉਹਨੇ ਆਪਣੇ ਮਨ ਦੀ ਗੱਲ ਕਦੇ ਕਿਸੇ ਹੋਰ ਨਾਲ ਸਾਂਝੀ ਨਾ ਕੀਤੀ ਜਮਾਲੋ ਨੇ ਮਹਿਸੂਸ ਕੀਤਾ ਕਿ ਆਪਣੇ ਮਨ ਦੀ ਭਾਵਨਾ ਨੂੰ ਪੂਰਾ ਕਰਨ ਦਾ ਸਹੀ ਮੌਕਾ ਆ ਗਿਆ ਹੈ ਉਹਨੇ ਸੋਚਿਆ ਕਿਉਂ ਨਾ ਹੁਣ ਉਹ ਮਲਕੀ ਦਾ ਰਿਸ਼ਤਾ ਕੀਮੇ ਨਾਲ ਕਰਨ ਦੀ ਸਲਾਹ ਰਾਏ ਮੁबारक ਨੂੰ ਦੇਵੇ ਓਨੇ ਰਾਏ ਮੁबारक ਨਾਲ ਗੱਲ ਤੋੜੀ ਤੋਰੀ ਉਹ ਪਹਿਲਾਂ ਹੀ ਤਿਆਰ ਸੀ ਤਖਤ ਹਜਾਰੇ ਦੇ ਚੌਧਰੀ ਮੋਜੂ ਦੇ ਦੋਨੋਂ ਪਰਿਵਾਰ ਮਿਲ ਕੇ ਜਹਿਲਮ ਤੋਂ ਸਿੱਧ ਤੱਕ ਸਰਦਾਰੀਆਂ ਕਰਨਗੇ ਇਕੱਠੇ ਸ਼ਿਕਾਰ ਖੇਡਣਗੇ ਕਿਹੜਾ ਉਹਨਾਂ ਅੱਗੇ ਕੁਸਕੇਗਾ ਕੀਮਾ ਮਲਕੀ ਦੇ ਹਾਨ ਦਾ ਛੈਲ ਛਬੀਲਾ ਗੱਪਰੂ ਸੀ ਦੋਹਾਂ ਪਰਿਵਾਰਾਂ ਨੇ ਖੇੜੇ ਮੱਥੇ ਇਹ ਰਿਸ਼ਤਾ ਪ੍ਰਵਾਨ ਕਰ ਲਿਆ ਤੇ ਨਿਕਾਹ ਦਾ ਦਿਨ ਧਰ ਦਿੱਤਾ ਕੀਮਾ ਮੁਕਲਾਵਾ ਲੈਣ ਲਈ ਘੋੜੇ ਤੇ ਅਸਵਾਰ ਹੋ ਕੇ ਗੜ ਮੁਗਲਾਣੇ ਪੁੱਜ ਗਿਆ ਉਹਦਾ ਸ਼ਗਨਾ ਨਾਲ ਸਵਾਗਤ ਕੀਤਾ ਗਿਆ ਕੀਮੇ ਨੂੰ ਕੀ ਪਤਾ ਸੀ ਕਿ ਹੁਣ ਹੀ ਉਹਦੇ ਲਈ ਖੁਸ਼ੀਆਂ ਦੀ ਥਾਂ ਗਰਮ ਲਈ ਖੜੋਤੀ ਗਮੀਆਂ ਲਈ ਖੜੋਤੀ ਹੈ ਰਾਏ ਮੁਬਾਰਕ ਨੇ ਆਪਣੇ ਛੋਟੇ ਭਰਾ ਦਰੀਏ ਨੂੰ ਰਿਸ਼ਤੇਦਾਰਾਂ ਦੇ ਕਹਿਣ ਤੇ ਆਪਣੀ ਭਤੀਜੀ ਦੇ ਮੁਕਲਾਵੇ 'ਚ ਸ਼ਾਮਲ ਹੋਣ ਲਈ ਸੱਦਾ ਭੇਜਤਾ ਉਹ ਨਹੀਂ ਸੀ ਜਾਣਦਾ ਕਿ ਦਰੀਆ ਅੱਗ ਦੀ ਨਾਲ ਬਣਿਆ ਹਜੇ ਤੱਕ ਠੰਡਾ ਨਹੀਂ ਸੀ ਹੋਇਆ ਉਹਨੇ ਤਾਂ ਸਗੋਂ ਵੈਰੀ ਦਾ ਰੂਪ ਧਾਰ ਲਿਆ ਸੀ ਸਰਕਾਰੀ دہشت ਗਰੀਏ ਦੀ ਹੱਦ ਸੀ ਇਹੇ ਦਰੀਏ ਨੇ ਕੁਮਾਰ ਕੁਮਕ ਲੈ ਕੇ ਇਸ ਤਰ੍ਹਾਂ ਚੜਾਈ ਕੀਤੀ ਸੀ ਜਿਵੇਂ ਕਿਸੇ ਸ਼ਾਹੀ ਬਾਗੀ ਨੂੰ ਗ੍ਰਿਫਤਾਰ ਕਰਨ ਜਾਣਾ ਹੋਵੇ ਇਸ ਤੋਂ ਬਾਅਦ ਕੀ ਕਮੀਨਗੀ ਕੀ ਹੋ ਸਕਦੀ ਹੈ ਦਰੀਏ ਨੇ ਆਪਣੇ ਮਕਸਦ ਲਈ ਸਰਕਾਰੀ ਤਬਾਦ ਆ ਇੱਕ ਹੋਰ ਹੱਤਕੰਡਾ ਵਰਤਿਆ ਕਿ ਸ਼ਾਇਦ ਡਰ ਦੇ ਮਾਰੇ ਮੁਬਾਰਕ ਹੋਰੀ ਮਲਕੀ ਨੂੰ ਬਾਦਸ਼ਾਹ ਅਕਬਰ ਦੇ ਹਰਮ ਵਿੱਚ ਭੇਜਣ ਲਈ ਰਾਜ਼ੀ ਹੋ ਜਾਣਾ ਦਰੀਆਪਰਾ ਦੇ ਰਿਸ਼ਤੇ ਨੂੰ ਭੁੱਲ ਕੇ ਨਵਾਬੀ ਦਾ ਰੋਬ ਛਾੜ ਰਿਹਾ ਸੀ ਦਰੀਏ ਦਾ ਇਹ ਹੱਤਕੰਡਾ ਵੀ ਕਾਰਗਰ ਸਾਬਤ ਨਾ ਹੋਇਆ ਰਾਏ ਮੁਬਾਰਕ ਆਪਣੀ ਅੜੀ ਤੇ ਅੜਿਆ ਹੋਇਆ ਸੀ ਉਹਨੂੰ ਆਪਣੀ ਇੱਜ਼ਤ ਪਿਆਰੀ ਸੀ ਆਪਣੇ ਪਰਿਵਾਰ ਦੀ ਮਾਨ ਮਰਿਆਦਾ ਲਈ ਉਹ ਅਜਹੀਆਂ ਸੈਂਕੜੇ ਮੋਤਾ ਮਰਨ ਲਈ ਤਿਆਰ ਸੀ ਉਹਨੇ ਦਰੀਏ ਨੂੰ ਲਲਕਾਰ ਕੇ ਆਖਿਆ ਕਿ ਮੀਨੀਆਂ ਮਲਕੀ ਦਾ ਕੀਮੇ ਨਾਲ ਨਿਕਾਹ ਹੋ ਚੁੱਕਾ ਹੈ ਉਹੋ ਹੁਣ ਉਹਦੀ ਹੈ ਉਹਦੇ ਘਰ ਹੀ ਵਸੇਗੀ ਇਹਦੇ ਤੋਂ ਹੈ ਸ਼ਯਾਮ ਬਾਦਸ਼ਾਹ ਦਵਾਰ ਸਕਦਾ ਹਾਂ ਦਰੀਏ ਦੇ ਪੈਰਾਂ ਥੱਲੇ ਜਿਵੇਂ ਅੰਗਿਆਰ ਮੱਚ ਰਹੇ ਸਨ ਉਹ ਗੇੜੇ ਤੇ ਗੇੜਾ ਕੱਢ ਰਿਹਾ ਸੀ ਔਸਦੀ ਆਤਮਾ ਉਸ ਨੂੰ ਲਾਣਤਾ ਵੀ ਪਾ ਰਹੀ ਸੀ ਪਰ ਜਦੋਂ ਬੰਦਾ ਆਪਣੇ ਆਪ ਤੋਂ ਡਿੱਗ ਪਵੇ ਉਹ ਆਪਣੇ ਪ੍ਰਾਇ ਦੀ ਪਛਾਣ ਭੁੱਲ ਜਾਂਦਾ ਆਪਣੀਆਂ ਧੀਆਂ ਵਰਗੀ ਭਤੀਜੀ ਤੇ ਜ਼ੁਲਮ ਕਰਦਿਆਂ ਉਸ ਨੂੰ ਭੋਰਾ ਵੀ ਸ਼ਰਮ ਨਹੀਂ ਸੀ ਮਹਿਸੂਸ ਹੋ ਰਹੀ ਨਾ ਹੀ ਕਿਸੇ ਕਿਸਮ ਦਾ ਅਫਸੋਸ ਹੋ ਰਿਹਾ ਸੀ ਸਰਕਾਰੀ ਅਫਸਰ ਸ਼ਾਹੀ ਤੇ ਰਾਜ ਦਰਬਾਰ ਦੇ ਰੋਬ ਨੇ ਉਹਦਾ ਸਿਰ ਫੇਰ ਦਿੱਤਾ ਸੀ ਰਾਇ ਮੁਬਾਰਕ ਉਹਦੇ ਦੋਹਾਂ ਪੁੱਤਰਾਂ ਅਤੇ ਕੀਮੇ ਦੀਆਂ ਮੁਸ਼ਕਾਂ ਬਣ ਕੇ ਦਰਿਆਤ ਕਾਫਲੇ ਦੇ ਰੂਪ ਵਿੱਚ ਦਿੱਲੀ ਨੂੰ ਰਵਾਨਾ ਹੋ ਗਿਆ। ਕੱਲੇ-ਕੱਲੇ ਕੈਦੀ ਦੀ ਕਈ-ਕਈ ਸਿਪਾਹੀ ਨਿਗਰਾਨੀ ਕਰ ਰਹੇ ਸਨ। 19 ਦਿਨੀ ਪੈਦਲ ਹੀ ਆਣਾ ਜਾਣਾ ਪੈਂਦਾ ਸੀ। ਅਫਸਰ شاہੀ ਘੋੜਿਆਂ ਉੱਠਾਂ ਤੇ ਸਫ਼ਰ ਕਰਿਆ ਕਰਦੀ ਸੀ। ਬੜਾ ਲੰਬਾ ਤੇ ਵਿਖੜਾ ਪੈਡਾ ਸੀ ਇਹ ਜੋਖਮ ਭਰਿਆ ਮਲਕੀ ਲਈ ਤਾਂ ਜਾਨੀ ਸਾਰਾ ਸੰਸਾਰ ਹੀ ਸੁਨਣਾ ਹੋ ਗਿਆ ਸੀ ਉਹਦੇ ਸੱਬੇ ਕੁਝ ਉੱਜੜ ਚੁੱਕਾ ਸੀ ਸਿਰ ਦਾ ਸਾਈਂ ਕੀ ਮਾਂ ਬਾਪ ਦੇ ਭਰਾ ਕੈਦੀ ਬਣਾ ਕੇ ਦਿੱਲੀ ਨੂੰ ਲਜਾਏ ਜਾ ਰਹੇ ਸਨ ਉਹਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ ਉਸ ਨੂੰ ਕੁਝ ਵੀ ਉਹੜ ਨਹੀਂ ਸੀ ਰਿਹਾ ਕਰੇ ਤਾਂ ਕੀ ਕਰੇ ਕਿਹੜੀ ਬਣ ਚ ਬਣਾਵੇ ਜਿਸ ਨਾਲ ਸਾਰੇ ਜਣੇ ਛੁੱਟ ਜਾਣਾ ਜਦੋਂ ਚਾਰੇ ਬੰਨੇ ਦੁੱਖਾਂ ਦਾ ਪਹਾੜ ਟੁੱਟਿਆ ਹੋਵੇ ਤਾਂ ਕਈ ਵਾਰ ਮਨੁੱਖ ਦੀਆਂ ਅੰਦਰੂਨੀ ਸ਼ਕਤੀਆਂ ਉਸ ਦਾ ਸਾਥ ਨਹੀਂ ਦਿੰਦੀਆਂ ਆਤਮ ਵਿਸ਼ਵਾਸ ਅਜਿਹੀ ਸ਼ਕਤੀ ਹੈ ਜੋ ਮਨੁੱਖ ਨੂੰ ਕਦੀ ਡੋਲਣ ਨਹੀਂ ਦਿੰਦੀ ਮਲਕੀ ਜਿੰਨੀ ਸਰੀਰਕ ਤੌਰ ਤੇ ਨਰੂਹੀ ਸੀ ਉਨੀ ਹੀ ਅੰਦਰੋਂ ਮਜ਼ਬੂਤ ਸੀ ਇਰਾਦੇ ਦੀ ਪੱਕੀ ਉਹਨੇ ਆਪਣੇ ਮਨ ਨਾਲ ਪੱਕਾ ਫੈਸਲਾ ਕਰ ਲਿਆ ਕਿ ਉਹ ਅਦਲੀ ਰਾਜੇ ਅਕਬਰ ਦੇ ਦਰਬਾਰ ਵਿੱਚ ਜਾ ਕੇ ਫਰਿਆਦ ਕਰੇਗੀ ਮਲਕੀ ਨੇ ਗੇਰੂ ਬਸਤਰ ਵਸਤਰ ਪਹਿਨ ਕੇ ਸਾਧਨੀ ਦਾ ਰੂਪ ਧਾਰ ਲਿਆ ਮੂੰਹ ਤੇ ਪਭੂਤੀ ਮਲ ਲਈ ਗਲ ਵਿੱਚ ਮਾਲਾ ਮੋਢੇ ਤੇ ਬਗਲੀ ਹੱਥ ਵਿੱਚ ਕਾਸਾ ਫੜ ਕੇ ਉਹ ਦਿੱਲੀ ਨੂੰ ਤੁਰ ਪਈ ਜਿੱਧਰ ਜਿੱਧਰ ਦਰਯੇ ਦਾ ਕਾਫਲਾ ਜਾ ਰਿਹਾ ਸੀ ਉਧਰ ਉਧਰ ਉਹਨਾਂ ਦੀ ਪੈੜ ਦੱਬਦੀ ਉਹਨਾਂ ਦੇ ਪਿੱਛੇ ਤੁਰੀ ਜਾ ਰਹੀ ਸੀ ਸੈਂਕੜੇ ਕੋਹਾਂ ਦਾ ਲੰਬਾ ਤੇ ਵਿਖੜਾ ਪੈੜਾ ਬੇਗਾਨੇ ਲੋਕ ਬੇਗਾਨੀ ਧਰਤੀ ਪੈਰਾਂ 'ਚ ਵਿਆਈਆਂ ਪਾਟ ਨਹੀਂਆ ਮਲੂਕੜੇ ਪੈਰਾਂ ਚੋਂ ਲਹੂ ਸਿੰਮ ਸਿੰਮ ਜਾ ਰਿਹਾ ਸੀ ਪਰ ਉਸ ਦੇ ਆਤਮ ਵਿਸ਼ਵਾਸ ਨੇ ਉਹਨੂੰ ਥਿੜਕਨਾਂ ਦਿੱਤਾ ਰਾਹ ਦੀਆਂ ਦੁਆਸ਼ ਇਹ ਦੁਸ਼ਵਾਰੀਆਂ ਨੂੰ ਉਹ ਖੇੜੇ ਮੱਥੇ ਸਰ ਕਰ ਰਹੀ ਸੀ ਉਹਦਾ ਨੁਰਾਹੀ ਚਿਹਰਾ ਦਗਦਗ ਪਿਆ ਕਰਦਾ ਸੀ ਵਾਟਾਂ ਕੱਚ ਦਾ ਦਰਿਏ ਦਾ ਕਾਫਲਾ ਕੁਰਖ ਖੇਤਰ ਦੀ ਧਰਤੀ ਤੇ ਥਾਣੀ ਸਰਦਾ ਪੜਾ ਤੇ ਜਾ ਪੁੱਜਾ ਮਲਕੀ ਵੀ ਮਗਰੇ ਪਹੁੰਚ ਗਈ ਉਹਨੇ ਭਿਖਿਆ ਮੰਗਣ ਲਈ ਇੱਕ ਮਹਿਲ ਅੱਗੇ ਜਾ ਅਲਖੇ ਜਗਾਈ ਦੇਵਨੈਤ ਇਹ ਮਹਿਲ ਅਕਬਰ ਦੀ Rajput ਰਾਣੀ ਦੀਤੀ ਚਮਣਾ ਦਾਸੀ ਭਿਖਿਆ ਪਾਉਣ ਆਈ ਚਮਣਾ ਦੀ ਗੋਲੀ ਭਰ ਜੋਪਣ ਮਟਿਆਰ ਜੋਗਣ ਦਾ ਦਰਦ ਮਹਿਸੂਸ ਕਰਦੀਆਂ ਮਲਕੀ ਨੂੰ ਆਪਣੀ ਰਾਣੀ ਚਮਣਾ ਦੇ ਕੋਲ ਲੈ ਗਈ ਮਲਕੀ ਦੀ ਸੂਰਤ ਵੇਖ ਜਮੁਨਾ ਦੇ ਮਨ ਵਿੱਚ ਸੁੱਤੀ वेदना ਜਾਗ ਪਈ ਉਹਨੂੰ ਇੰਜ ਚਾਪਿਆ ਛਿਮੀ ਉਹਦੀ ਨਿੱਕੀ ਭੈਣ ਹੋਵੇ ਦੁੱਖਾਂ ਨਾਲ ਭਰੀ ਹੋਈ ਤਰਸ ਭਰੀਆਂ ਨਜ਼ਰਾਂ ਨਾਲ ਨਿਹਾਰ ਦੀ ਜਮੁਨਾ ਨੇ ਉਹਨੂੰ ਆਪਣੀ वेदना ਸੁਣਾਉਣ ਲਈ ਕਿਖਿਆ ਮਲਕੀ ਨੇ ਬਿਨਾਂ ਕਿਸੇ ਸੰਕੋਚ ਤੋਂ ਵਿਥਿਆ ਸੁਣਾ ਦਿੱਤੀ ਤੇ ਇਹ ਵੀ ਦੱਸ ਦਿੱਤਾ ਕਿ ਉਹਦਾ ਚਾਚਾ ਦਰਿਆ ਉਸਨੂੰ ਬਾਦਸ਼ਾਹ ਅਕਬਰ ਨਾਲ ਪਰੋਣਾ ਚਾਹੁੰਦਾ ਹੈ ਜਿਸ ਕਰਕੇ ਉਹ ਆਪਣੇ ਬਾਪ ਭਰਾਵਾਂ ਤੇ ਉਹਦੇ ਪਤੀ ਨੂੰ ਬੰਦੀ ਮਣਾ ਕੇ ਲਿਆਇਆ ਹੈ ਜਮਣਾ ਆਪਣੇ ਬੁੱਢੇ ਬਾਪ ਦੇ ਸ਼ੌਂਕਾ ਤੋਂ ਚੰਗੀ ਤਰ੍ਹਾਂ ਜਾਣੂ ਸੀ ਸ਼ਹਿਜ਼ਾਦਾ ਸਲੀਮ ਦੀ ਮਹਿਬੂਬਾ ਅਨਾਰਕਲੀ ਨੂੰ ਅਕਬਰ ਨੇ ਇਸ ਲਈ ਮਰਵਾ ਦਿੱਤਾ ਸੀ ਕਿ ਉਹ ਉਸ ਦੀ ਰਖੇਲ ਨਹੀਂ ਸੀ ਬਣੀ ਜਮਣਾ ਆਪਣੀ ਬੁੱਢੀ ਮਾਂ ਲਈ ਨਵੀਂ ਸ਼ੌਂਕਣ ਕਿਵੇਂ ਬਰਦਾਸ਼ਤ ਕਰ ਸਕਦੀ ਸੀ ਦਰੀਏ ਦੀ ਇਹ ਕਰਤੂਤ ਸੁਣ ਕੇ ਉਹ ਗੁੱਸੇ ਨਾਲ ਲਾਲ ਪੀਲੀ ਹੋ ਗਈ ਤੇ ਦਰੀਏ ਨੂੰ ਤੁਰੰਤ ਆਪਣੇ ਮਹਿਲੇ ਬੁਲਾ ਕੇ ਬੰਦੀਆਂ ਨੂੰ ਰਿਹਾ ਕਰਨ ਦਾ ਹੁਕਮ ਸੁਣਾ ਦਿੱਤਾ ਮਲਕੀ ਨੂੰ ਉਸ ਨੇ ਆਪਣੇ ਕੋਲ ਹੀ ਰੱਖ ਲਿਆ ਤੇ ਵਿਸ਼ਵਾਸ ਦਿਵਾਇਆ ਕਿ ਉਸ ਨੂੰ ਬਾਦਸ਼ਾਹ ਅਕਬਰ ਵੱਲੋਂ ਪੂਰਾ ਇਨਸਾਫ ਮਿਲੇਗਾ ਦਰੀਏ ਦਾ ਨਿਸ਼ਾਨਾ ਤਾਂ ਅਕਬਰ ਦੇ ਦਰਬਾਰ ਵਿੱਚ ਉੱਚਾ ਅਹੁਦਾ ਹਾਸਲ ਕਰਨ ਦਾ ਸੀ ਉਹਦੇ ਲਈ ਅਕਬਰ ਦੀਆਂ ਨਜ਼ਰਾਂ ਵਿੱਚ باقی ਦਰਸਾਏ ਗਏ ਬੰਦੀਆਂ ਲਈ ਉਹਨਾਂ ਉਹਦੀ ਧੀ ਦਾ ਹੁਕਮ ਮੰਨਣਾ ਜ਼ਰੂਰੀ ਨਹੀਂ ਸੀ ਐਸ ਲਈ ਉਹ ਰਾਤੋ ਰਾਤ ਅਗਾਹ ਤੁਰ ਗਏ ਅਗਲੀ ਸਵੇਰ ਜਮਨਾ ਨੂੰ ਕੈਦੀ ਅਗਾਹ ਤੋਰੇ ਜਾਣ ਦੀ ਖਬਰ ਮਿਲ ਗਈ ਉਹਦਾ ਗੁੱਸਾ ਹੋਰ ਪ੍ਰਚੰਡ ਹੋ ਗਿਆ ਉਹਨੇ ਦਰੀਏ ਨੂੰ ਉਸਦੀ ਕਮੀਨਗੀ ਦਾ ਉਹਦਾ ਹੁਕਮ ਨਾ ਮੰਨਣ ਦਾ ਮਜ਼ਾ ਚਖਾਉਣ ਦਾ ਫੈਸਲਾ ਕੀਤਾ ਉਹਨੇ ਮਲਕੀ ਦਾ ਫਕੀਰੀ ਪੇਸ ਉਤਵਾ ਦਿੱਤਾ ਤੇ ਨਵੇਂ ਨਕੋਰ ਵਸਤਰ ਪਹਿਨਾ ਕੀ ਆਪਣੇ ਨਾਲ ਦਿੱਲੀ ਨੂੰ ਲੈ ਤੁਰੀ ਜਮੁਣਾ ਸਿੱਧੀ ਆਪਣੀ ਮਾ ਦੇ ਮਹਿਲ ਵਿੱਚ ਗਈ ਉਸ ਨੂੰ ਦਰਯੇ ਦੀ ਕਮੀਨਗੀ ਭਰੀ ਸਾਜ਼ਿਸ਼ਾਰੇ ਦੱਸਿਆ ਰਾਣੀਏ ਸੁਣ ਕੇ ਸਿਰ ਤੋਂ ਪੈਰਾਂ ਤੱਕ ਝੰਝੋੜੀ ਗਈ ਆਪਣੀ ਧੀ ਤੋਂ ਵੀ ਘੱਟ ਉਮਰ ਦੀ ਮਲਕੀ ਨੂੰ ਆਪਣੀ ਸੌਕਣ ਦੇ ਰੂਪ ਵਿੱਚ ਚਿਤਵ ਕੇ ਉਹ ਕੰਬ ਗਈ ਹਨੇਰਾ ਗੂੜਾ ਹੋਇਆ ਬਾਦਸ਼ਾਹ ਅਕਬਰ ਆਪਣੇ ਦਰਬਾਰ ਵਿੱਚੋਂ ਬੇਲਾ ਹੋ ਕੇ ਆਪਣੀ ਮਨਮੋਣੀ ਰਾਣੀ ਦੇ ਮਹਿਲ ਵਿੱਚ ਆਇਆ ਤਾਂ ਸਾਰੇ ਦੀਵੇ ਗੁੱਲ ਪਏ ਸਨ ਤੇ ਰਾਣੀ ਖਣਪੱਟੀ ਲੇਈ ਪਈ ਸੀ ਅੱਜ ਪਹਿਲੀ ਵਾਰ ਸੀ ਜਦੋਂ ਰਾਣੀ ਨੇ ਉਸ ਨਾਲ ਅਜੀਹਾ ਵਰਤਾਓ ਕੀਤਾ ਸੀ ਉਸ ਕੋਲੋਂ ਕਿਹੜੀ ਅਵਗਿਆ ਹੋ ਗਈ ਸੀ ਕਿ ਰਾਣੀ ਨੇ ਮੂੰਹ ਸਜਾਇਆ ਹੋਇਆ ਸੀ ਰਾਜੇ ਨੇ ਸੋਚਿਆ ਤੇ ਰਾਣੀ ਦੀ ਠੋਡੀ ਫੜ ਕੇ ਉਹਦਾ ਮੂੰਹ ਤਾਂ ਚੁੱਕਿਆ ਰਾਜੇ ਨੇ ਵੇਖਿਆ ਰਾਣੀ ਦੀਆਂ ਅੱਖਾਂ ਵਿੱਚੋਂ ਤਰਪ ਤਰਪ ਹੰਝੂ ਡਿੱਗ ਰਹੇ ਹਨ ਹੰਝੂ ਤਾਂ ਪੱਥਰ ਦਿਲਾਂ ਨੂੰ ਵੀ ਪਿਘਲਾ ਦਿੰਦੇ ਨੇ ਅਕਬਰ ਕੀ ਦੇ ਪਾਣੀ ਹਾਰ ਸੀ ਉਹਨੇ ਝੱਟ ਦੇਣੀ ਰਾਣੀ ਨੂੰ ਆਪਣੀ ਬੁਕਲ ਚ ਘੁੱਟਦਿਆਂ ਕਿਹਾ ਮੇਰੀ ਜਾਨ ਕੋਈ ਗੱਲ ਵੀ ਤਾਂ ਦੱਸੋ ਕਿਹੜੀ ਗੱਲ ਸੋਹਣਿਆਂ ਨੇ ਅੱਖਾਂ ਸਜਾਈਆਂ ਨੇ ਰਾਜਨ ਰਾਣੀ ਕਲਾ ਸਾਫ ਕਰਦੇ ਆ ਬੋਲੀ ਤੁਸੀਂ ਤੇ ਅਧਲੀ ਰਾਜਾ ਖਵਾਉਂਦੇ ਹੋ ਤੁਹਾਡੇ ਇਨਸਾਫ ਦੀਆਂ ਧੰਮਾ ਚਾਰੇ ਜੱਗ ਰੌਸ਼ਨ ਨੇ ਮੇਰੇ ਪਾਸੋਂ ਕਿਹੜੀ ਖੁਨਾਮੀ ਹੋ ਗਈ ਹੈ ਜੋ ਤੁਸੀਂ ਇੱਕ ਨਵੀਂ ਸੌਕਣ ਲਿਆ ਕੇ ਮੈਨੂੰ سزا ਦੇ ਰਹੇ ਹੋ ਰਾਣੀ ਕੀ 부ਜਾਰਤਾ ਪਾ ਰਹੀ ਹੈ ਸਾਫ ਗੱਲ ਕਰ ਰਾਣੀ ਅਕਬਰ ਦੀ ਨਵਜੇ ਖੂਬ ਪਛਾਣਦੀ ਸੀ ਉਹ ਉਹਦੇ ਪੂਰੇ ਪ੍ਰਭਾਵ ਥੱਲੇ ਸੀ ਬੋਲੀ ਰਾਜਨ ਮੈਂ ਰਾਜਪੂਤਾਂ ਜੱਟਾਂ ਦੀ ਧੀਆ ਤੁਸੀਂ ਸ਼ਾਇਦ ਇਹ ਨਹੀਂ ਜਾਣਦੇ ਕਿ ਜੱਟ ਜ਼ਿਮੀਦਾਰ ਚਾਹੇ ਦਾਦਾ ਪਿੱਛੋਂ ਆਪਣੇ ਸਕੇ ਭਰਾਵਾਂ ਨੂੰ ਵੀ ਵੱਡਣ ਲੱਗੇ ਭੋਰਾ ਕਿਰਕ ਨਹੀਂ ਕਰਦੇ ਮੇਰੇ ਗੋਲੇ ਪਾਤ ਸਾ ਤੁਹਾਨੂੰ ਪਤਾ ਹੈ ਤੁਹਾਡੇ ਦਰਬਾਰ ਦਾ ਸੂਬੇਦਾਰ ਦਰੀਆ ਆਪਣੀ ਪੱਟੀ ਭਰਾ ਰਾਇ ਬਬਰਕ ਦੀ ਜਾਇਦਾਦ ਹੜੱਪਣ ਤੇ ਉਹਦੀ ਨੰਬਰਦਾਰੀ ਹਥਿਆਉਣ ਖਾਤਰ ਉਹਨਾਂ ਤੇ ਰਾਜ ਦਰਬਾਰ ਵਿਰੁੱਧ ਬਗਾਵਤ ਦਾ ਝੂਠਾ ਇਲਜ਼ਾਮ ਲਾ ਕੇ ਆਉ ਨੂੰ ਤੇ ਉਹਦੇ ਦੋਹਾਂ ਪੁੱਤਰਾਂ ਨੂੰ ਬੰਦੀ ਬਣਾ ਲਿਆ ਤੇ ਤੁਹਾਡੇ ਦਰਬਾਰ 'ਚ ਉੱਚਾ ਰੁਤਬਾ ਪਾਉਣ ਦੀ ਖਾਤਰ ਆਪਣੀ ਧੀਆ ਵਰਗੀ ਪਤੀਜੀ ਮਲਕੀ ਨੂੰ ਤੁਹਾਡੇ ਹਰਮ ਵਿੱਚ ਸ਼ਾਮਲ ਕਰਕੇ ਮੇਰੀ ਸੌਕਣ ਬਣਾਉਣ ਦੀ ਵਿਉਂਤ ਬਣਾ ਕੇ ਉਹਦੇ ਪਤੀ ਕੀਮੇ ਨੂੰ ਵੀ ਫੜ ਲਿਆਇਆ ਰਾਣੀ ਦਾ ਬੋਲਣ ਦਾ ਅੰਦਾਜ਼ ਹੀ ਅਜਿਹਾ ਸੀ ਕਿ ਅਕਬਰ ਦੀ ਆਤਮਾ ਟੁੰਬੀ ਗਈ ਤੇ ਉਹ ਤੁਰ ਅੰਦਰ ਝੰਡੋੜਿਆ ਗਿਆ ਅਗਲੀ ਸਵੇਰ ਅਕਬਰ ਨੇ ਦਰਯੇ ਨੂੰ ਬੰਦੀਆਂ ਸਮੇਤ ਰਾਜ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਸੁਣਾ ਦਿੱਤਾ ਦਰਿਆ ਬੰਦੀਆਂ ਸਮੇਤ ਹਾਜ਼ਰ ਹੋਇਆ ਆਹ ਬਾਦਸ਼ਾਹ ਅਕਬਰ ਨੇ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਿਆ ਕਿ ਮੀਨਗੀ ਦੇ ਡੋਰੇ ਉਹਦੀਆਂ ਅੱਖਾਂ ਵਿੱਚ ਸਾਫ਼ ਚਲਕ ਰਹੇ ਸਨ ਅਕਬਰ ਨੇ ਬੰਦੀਆਂ ਨੂੰ ਰਹਾ ਕਰਨ ਅਤੇ ਦਰੀਏ ਨੂੰ ਰਾਜ ਦਰਬਾਰ ਨਾਲ ਧੋਖਾ ਦੇਹੀ ਕਰਨ ਦੇ ਦੋਸ਼ ਵਿੱਚ ਫਾਂਸੀ ਦੀ ਸਜ਼ਾ ਦੇਣ ਦਾ ਹੁਕਮ ਸੁਣਾ ਦਿੱਤਾ ਮਲਕੀ ਜਮਨਾ ਤੇ ਉਹਦੀ ਮਾਂ ਰਾਣੀ ਦਾ ਲੱਖ ਲੱਖ ਸ਼ੁਕਰ ਅਦਾ ਕਰ ਰਹੀ ਸੀ ਜਿਨ੍ਹਾਂ ਦੇ ਯਤਨਾਂ ਸਦਕੇ ਉਹਦੇ ਸਿਰ ਦੇ ਸਾਈਂ ਕੀਮੇ ਬਾਪ ਤੇ ਭਰਾਵਾਂ ਦੀ ਬੰਦ ਖਲਾਸੀ ਹੋਈ ਸੀ ਜਮਣਾ ਸਾਹਿਬ ਨੂੰ ਆਪਣੇ ਨਾਲ ਥਾਨੇਸਰ ਲਈ ਆਈ ਜਮਣਾ ਦੇ ਮਹਿਲ ਦੀ ਛੱਤ ਉੱਤੇ ਚੰਨ ਰਾਤ ਚਾਨਣੀ ਰਾਤ ਵਿੱਚ ਕੀਮਾ ਤੇ ਮਲਕੀ ਇੰਜ ਮਿਲੇ ਜਿਵੇਂ ਔੜਾ ਮਾਰੀ ਧਰਤੀ ਨੂੰ بارش ਦੀਆਂ ਬੂੰਦਾਂ ਮਿਲਾਉਂਦੀਆਂ ਹਨ ਦੋਨੋਂ ਇੱਕ ਦੂਜੇ 'ਚ ਲੀਨ ਹੋਏ ਖਿੜੀ ਚਾਨਣੀ ਦਾ ਆਨੰਦ ਮਾਣ ਰਹੇ ਤੇ ਅਗਲੀ ਪਾਲ ਕੋਹੋ ਜਮਣਾ ਦਾ ਧੰਨਵਾਦ ਕਰਦੇ ਗਾਰਮਗੁਲਾਣੀ ਨੂੰ ਤੁਰ ਪਏ ਸਾਰੇ ਮਾਹੌਲ ਵਿੱਚ ਮੁਹੱਬਤ ਕੁਰਬਾਨੀ ਅਤੇ ਸਿੱਦਕ ਦੀਲੀ ਮਹਿਕਾਂ ਵੰਡ ਰਹੀ ਸੀ ਜਮੁਣਾ ਆਪਣੇ ਮਹਿਲ ਦੀ ਛੱਤ ਤੇ ਖੜੀ ਆਪਣੀ ਮੁਹੱਬਤੀ ਮਹਿਮਾਨਾਂ ਨੂੰ ਜਾਂਦਿਆਂ ਵੇਖ ਰਹੀ ਸੀ ਉਹਦੇ ਨੈਣਾ 'ਚ ਅਨੋਖੀ ਖੁਸ਼ੀ ਦੇ ਹੰਝੂ ਵਹਿ ਰਹੇ ਸਨ